ਮਿੱਤਰੋ, ਕਹਿੰਦੇ ਹੁੰਦੇ ਆ ਵੀ ਸਮਾਂ ਬਹੁਤ ਬਲਵਾਨ ਆ, ਇਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਹੁਣ ਤੁਸੀਂ ਇਹਦੀ ਤਾਜ਼ਾ ਮਿਸਾਲ ਹੀ ਦੇਖ ਲਓ ਵੀ ਰਾਜਵੀਰ ਜਵੰਦੇ ਦੀ ਡੈਥ ਹੋਈ ਆ। ਕਦੇ ਉਹਨੇ ਸੋਚਿਆ ਹੋਊਗਾ ਵੀ ਹਨਾ ਮੇਰੇ ਹੀ ਮਰਨ ਤੇ ਮੇਰੇ ਹੀ ਗੀਤ ਗਾਏ ਹੋਏ ਮਿੱਟੀ ਨਾ ਫਰੋਲ ਜੋਗੀਆ, ਨਹੀਂਓ ਲੱਭਣੇ ਗਵਾਚੇ ਲਾਲ, ਜਾਂ ਮਾਵਾਂ ਵਾਲਾ ਇੱਕ ਗੀਤ ਸੀਗਾ ਉਹਦਾ ਨਾ, ਵੀ ਮੇਰੀ ਫੋਟੋ ਤੇ RIP ਲਿਖ ਕੇ ਜਾਂ ਵਾਹਿਗੁਰੂ ਮਿਹਰ ਕਰੇ ਲਿਖ ਕੇ ਲੋਕ ਸਟੋਰੀਆਂ ਪਾਉਣਗੇ। ਕਦੇ ਸੋਚਿਆ ਹੋਊਗਾ ਉਹਨੇ ਇਹ ਗੀਤ ਗਾਉਣ ਲੱਗਿਆਂ ਨੇ? ਤੇ ਵੀ ਦੇਖ ਲਓ, ਅੱਜ ਉਹਨੂੰ ਲੱਖਾਂ ਲੋਕਾਂ ਨੇ ਨਾ ਨਮ ਅੱਖਾਂ ਦੇ ਨਾਲ ਵਿਦਾਇਗੀ ਦਿੱਤੀ ਆ, ਸੰਸਕਾਰ ਹੋਇਆ ਗਾ ਅੱਜ ਉਹਦਾ। ਤੇ ਇੱਕ ਉਹਨੇ ਚੰਗੀ ਸਾਫ਼ ਸੁਥਰੀ ਗਾਇਕੀ ਗਾਈ ਸੀਗੀ ਨਾ, ਤਾਂ ਹੀ ਅੱਜ ਉਹਦੇ ਮੰਨ ਲਓ ਵੀ ਸੰਸਕਾਰ ਤੇ ਇੰਨਾ ਇਕੱਠ ਹੋਇਆ ਸੀਗਾ ਲੱਖਾਂ ਲੋਕਾਂ ਦਾ। ਤੇ ਮੇਰੀ ਇੱਕ ਬੇਨਤੀ ਆ ਹਨਾ, ਜਿਵੇਂ ਹੁਣ ਭਗਵੰਤ ਮਾਨ ਵੀ ਹਨਾ ਮਿਊਜ਼ਿਕ ਇੰਡਸਟਰੀ ਦੇ ਨਾਲ ਸੰਬੰਧ ਰੱਖਦਾ ਗਾ, ਤੇ ਉਹਨਾਂ ਨੂੰ ਇਹੋ ਜਿਹਾ ਇੱਕ ਵਿਧਾਨ ਸਭਾ ਦੇ ਵਿੱਚ ਮੁੱਦਾ ਚੱਕਣਾ ਚਾਹੀਦਾ ਵੀ ਜਿਵੇਂ ਹੁਣ ਅਵਾਰਾ ਗਾਈਆਂ ਨਾਲ ਲੋਕ ਟਕਰਾ ਕੇ ਮਰਦੇ ਆ ਨਾ, ਇਹ ਚੀਜ਼ ਤੇ ਕੋਈ ਕਾਨੂੰਨ ਬਣਾਉਣਾ ਚਾਹੀਦਾ ਵੀ ਹਨਾ ਵੀ ਇਹ ਇਸ ਤਰ੍ਹਾਂ ਦੇ ਐਕਸੀਡੈਂਟ ਜਾਂ ਹਾਦਸੇ ਨਾ ਹੋਣ। ਤੇ ਮੇਰੀ ਬੇਨਤੀ ਆ ਭਗਵੰਤ ਮਾਨ ਨੂੰ ਜਾਂ ਕੋਈ ਵੀ ਹੋਰ MLA ਆ ਜਾਂ MP ਨੇਗੇ ਵੀ ਵਿਧਾਨ ਸਭਾ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਮੁੱਦਾ ਚੱਕੋ ਵੀ ਕਾਨੂੰਨ ਪਾਸ ਕਰੋ ਵੀ ਸੜਕਾਂ ਤੇ ਆਵਾਰਾ ਪਸ਼ੂ ਨਾ ਆਉਣ ਤੇ ਹਾਦਸਿਆਂ ਦਾ ਸ਼ਿਕਾਰ ਨਾ ਹੋਣ। ਹੁਣ ਰਾਜਵੀਰ ਜਵੰਦੇ ਨੇ ਕਿਤੇ ਸੋਚਿਆ ਹੋਊਗਾ ਵੀ ਮੈਂ ਜੋਬਨ ਉੱਤੇ ਜਾਊਂਗਾ ਇਸ ਜਹਾਨ ਤੋਂ ਤੇ ਮੇਰੇ ਹੀ ਗੀਤ ਮੇਰੀਆਂ ਹੀ ਵੀਡੀਓ ਤੇ ਫੋਟੋਆਂ ਤੇ ਲੱਗਣਗੇ RIP ਲਿਖ ਕੇ? ਜੇ ਮੇਰੀ ਗੱਲ ਸਹੀ ਲੱਗੀ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ।